ਇਸ ਸਿਸਟਮ ਦੇ ਵਿਗੜੇ ਹੋਏ ਰੂਪ ਤੇ ਭ੍ਰਿਸ਼ਟਾਚਾਰ ਦੀ ਇੱਕ ਹੋਰ ਵੱਡੀ ਤੇ ਨਵੀਂ ਪੋਲ ਖੁੱਲੀ ਹੈ ਤੇ ਅੱਜ CBI ਨੇ ਇੱਕ ਬਹੁਤ ਵੱਡਾ ਐਕਸ਼ਨ ਕਰਕੇ ਇੱਕ ਫੌਜ ਦੇ ਲੈਫਟੀਨੈਂਟ ਕਰਨਲ ਨੂੰ ਗ੍ਰਿਫਤਾਰ ਕੀਤਾ ਹੈ। ਉਹਦੇ ਤੋਂ ਕਰੋੜਾਂ ਰੁਪਏ ਵੀ ਬਰਾਮਦ ਹੋਏ ਨੇ, ਤਿੰਨ ਲੱਖ ਰੁਪਈਆ ਮੌਕੇ ਤੇ ਰਿਸ਼ਵਤ ਦਾ ਬਰਾਮਦ ਕੀਤਾ ਹੈ ਔਰ ਲੈਫਟੀਨੈਂਟ ਦੀ ਜਿਹੜੀ ਪਤਨੀ ਹੈ, ਉਹ ਵੀ ਕਰਨਲ ਹੈ, ਉਹਦੇ ਤੇ ਵੀ ਮਾਮਲਾ ਦਰਜ, ਕੇਸ ਦਰਜ CBI ਨੇ ਕਰ ਲਿਆ। ਪੂਰੀ ਜਾਣਕਾਰੀ ਤੁਹਾਨੂੰ ਇਸ ਮਾਮਲੇ ਦੀ ਦਿੰਨੇ ਆ, ਕਿਉਂਕਿ ਡੀਆਈਜੀ ਭੁੱਲਰ ਨੂੰ ਕਰੋੜਾਂ ਰੁਪਏ ਦੀ ਰਿਸ਼ਵਤ ਸਮੇਤ ਗ੍ਰਿਫਤਾਰ ਕਰਨ ਤੋਂ ਬਾਅਦ CBI ਦਾ ਇਹ ਇੱਕ ਬਹੁਤ ਵੱਡਾ ਐਕਸ਼ਨ ਹੋਇਆ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ, ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਤੇ ਅਜੇ ਤੱਕ ਜੇਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ, ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਤੇ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਗੰਗਾਨਗਰ ਦੇ ਵਿੱਚ ਵੱਡੀ ਕਾਰਵਾਈ CBI ਨੇ ਕੀਤੀ ਹੈ। ਪਹਿਲਾਂ ਡੀਆਈਜੀ ਭੁੱਲਰ ਨੂੰ ਪਿਛਲੇ ਟਾਈਮ 'ਚ CBI ਨੇ ਗ੍ਰਿਫਤਾਰ ਕੀਤਾ ਸੀ, ਉਹਦੇ ਨਾਲ ਉਹਦੇ ਵਿਚੋਲੀਏ ਕ੍ਰਿਸ਼ਾਨੂ ਨੂੰ ਵੀ ਕੀਤਾ ਸੀ। ਉਸ ਤੋਂ ਬਾਅਦ ਕਈਆਂ ਤੇ ਗਾਜ ਗਿਰਦੀ ਨਜ਼ਰ ਆਈ, ਪਰ ਉਦੋਂ ਬਾਅਦ ਅਜੇ ਮਾਮਲਾ ਪੈਂਡਿੰਗ ਹੈ। ਪਰ ਹੁਣ CBI ਨੇ ਫੌਜ ਦੇ ਰੱਖਿਆ ਮੰਤਰਾਲੇ ਦੇ ਵਿੱਚ ਤੈਨਾਤ ਇੱਕ ਲੈਫਟੀਨੈਂਟ ਕਰਨਲ, ਜਿਹਦਾ ਨਾਂ ਦੀਪਕ ਸ਼ਰਮਾ ਦੱਸਿਆ ਜਾ ਰਿਹਾ, ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਉੱਪਰ ਦੋਸ਼ ਹੈ ਕਿ ਉਹ ਰੱਖਿਆ ਮੰਤਰਾਲੇ ਦੇ ਵਿੱਚ ਕੰਪਨੀਆਂ ਦੇ ਕਈ ਨਜਾਇਜ਼ ਕੰਮ ਕਰਾਉਂਦਾ ਸੀ ਤੇ ਉਹਨਾਂ ਤੋਂ ਰਿਸ਼ਵਤ ਲੈਂਦਾ ਸੀ। ਤੇ ਹੁਣ ਇੱਕ ਬੰਗਲੁਰੂ ਦੀ ਕੰਪਨੀ ਤੋਂ ਤਿੰਨ ਲੱਖ ਰੁਪਏ ਰਿਸ਼ਵਤ ਦਾ ਸੌਦਾ ਤੈਅ ਹੋਇਆ ਸੀ। ਜਦੋਂ ਵਿਚੋਲੀਆ ਰਿਸ਼ਵਤ ਦੇਣ ਆਉਂਦਾ ਹੈ ਤਾਂ ਉਸ ਟਾਈਮ CBI ਛਾਪਾ ਮਾਰ ਕੇ ਜਿਵੇਂ ਡੀਆਈਜੀ ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ, ਐਨ ਉਸੇ ਤਰ੍ਹਾਂ CBI ਇਸ ਬਹੁਤ ਵੱਡੇ ਅਫਸਰ ਲੈਫਟੀਨੈਂਟ ਕਰਨਲ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਨਾਲ ਹੀ ਜਿਵੇਂ ਡੀਆਈਜੀ ਦੇ ਮਾਮਲੇ 'ਚ ਕਰਸ਼ਾਨੂ ਫੜਿਆ ਸੀ, ਉਸੇ ਤਰ੍ਹਾਂ ਉਹ ਰਿਸ਼ਵਤ ਦੇਣ ਆਇਆ ਵਿਚੋਲੀਆ ਵਿਨੋਦ ਕੁਮਾਰ ਵੀ ਗ੍ਰਿਫਤਾਰ ਕਰ ਲਿਆ ਗਿਆ। ਔਰ ਇਸ ਮਾਮਲੇ 'ਚ ਜਦੋਂ ਫਿਰ CBI ਨੇ ਉਸ ਲੈਫਟੀਨੈਂਟ ਕਰਨਲ ਦੇ ਘਰ ਦੀ ਤਲਾਸ਼ੀ ਲਈ ਤਾਂ ਦੋ ਕਰੋੜ ਛੱਤੀ ਲੱਖ ਰੁਪਈਆ ਉਹਦੇ ਘਰੋਂ ਬਰਾਮਦ ਹੋਇਆ। ਫਿਰ ਉਹਦੀ ਪਤਨੀ ਵੀ ਇੱਕ ਬਹੁਤ ਵੱਡੀ ਅਫਸਰ ਹੈ, ਕਰਨਲ ਹੈ, ਜਦੋਂ ਗੰਗਾਨਗਰ ਸਥਿਤ ਉਹਦੇ ਘਰ ਤੇ ਛਾਪਾ ਮਾਰਿਆ ਗਿਆ, ਉਹਦੇ ਘਰ ਤੋਂ ਵੀ ਖਬਰਾਂ ਅਨੁਸਾਰ ਦਸ ਲੱਖ ਰੁਪਏ ਬਰਾਮਦ ਹੋਏ ਨੇ। ਕੇਸ ਪਤਨੀ ਤੇ ਵੀ ਦਰਜ ਕਰ ਲਿਆ ਗਿਆ, ਪਤਨੀ ਦਾ ਨਾਂ ਕਰਨਲ ਕਾਜਲ ਬਾਲੀ ਦੱਸਿਆ ਜਾ ਰਿਹਾ ਹੈ। ਹੁਣ ਜੋ ਇਹ ਮਾਮਲਾ ਸਾਹਮਣੇ ਆਇਆ, ਇਹਦੇ ਤੇ ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਦੇਖੋ, ਅੱਜ ਤੱਕ ਆਪਾਂ ਇਹ ਸੁਣਦੇ ਰਹੇ ਹਾਂ ਸਰਕਾਰਾਂ ਤੋਂ, ਭ੍ਰਿਸ਼ਟਾਚਾਰ ਖਤਮ ਹੋ ਗਿਆ, ਭ੍ਰਿਸ਼ਟਾਚਾਰ ਨੂੰ ਠੱਲ ਪੈ ਗਈ, ਰਿਸ਼ਵਤਖੋਰੀ ਨੂੰ ਠੱਲ ਪੈ ਗਈ, ਆਹ ਠੱਲ ਪੈ ਗਈ। ਸਭ ਤੋਂ ਵੱਧ ਫੌਜ ਦੀ ਤਾਰੀਫ ਕੀਤੀ ਜਾਂਦੀ ਹੈ, ਲੋਕਾਂ ਦੇ ਮਨਾਂ 'ਚ ਸਤਿਕਾਰ ਹੈ ਕਿ ਸਾਡੀ ਰਾਖੀ ਕਰਦੇ ਨੇ। ਪਰ ਜਦੋਂ ਐਦਾਂ ਦੀਆਂ ਘਟਨਾਵਾਂ ਆਉਂਦੀਆਂ ਨੇ ਤਾਂ ਫਿਰ ਸਵਾਲ ਬਹੁਤ ਵੱਡੇ ਉੱਠ ਖੜਦੇ ਨੇ ਕਿ ਇਸ ਤਰ੍ਹਾਂ ਦੇ ਬੰਦੇ ਲੈਫਟੀਨੈਂਟ ਕਰਨਲ ਦੇ ਅਹੁਦਿਆਂ ਤੇ ਵੀ ਹੈਗੇ ਨੇ ਜਿਹੜੇ ਕਰੋੜਾਂ ਰੁਪਏ ਦੀ ਰਿਸ਼ਵਤ ਇਕੱਠੀ ਕਰ ਲੈਂਦੇ ਨੇ। ਹੁਣ ਇਹ ਜਿਹੜਾ ਵਿਅਕਤੀ ਹੈ, ਰੱਖਿਆ ਮੰਤਰਾਲਾ ਸੈਂਟਰ ਸਰਕਾਰ ਦਾ ਇੱਕ ਬਹੁਤ ਵੱਡਾ ਤੇ ਵਕਾਰੀ ਡਿਪਾਰਟਮੈਂਟ ਹੈ ਤੇ ਉਹਦੇ ਵਿੱਚ ਇਹ ਤੈਨਾਤ ਸੀ ਔਰ ਕਈ ਕੰਪਨੀਆਂ ਤੋਂ ਅੰਦਰ ਖਾਤੇ ਕੰਮ ਕਰਾ ਕੇ ਰਿਸ਼ਵਤ ਲੈਣ ਦੇ ਦੋਸ਼ ਉਹਦੇ ਤੇ ਲੱਗੇ ਨੇ। ਹੁਣ ਤੁਸੀਂ ਦੇਖੋ ਇਹ ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਕਿੱਥੇ ਨੇ, ਇਹ ਚੱਲਦਾ ਕਿਵੇਂ ਹੈ ਤੇ ਇਹ ਰੁਕਦਾ ਕਿਉਂ ਨਹੀਂ ਪਿਆ, ਇਹਦੇ ਉੱਪਰ ਆਪਾਂ ਗੱਲ ਕਰਨੀ ਹੈ। ਦੇਖੋ ਯਾਰ, ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਇਸ ਸਿਸਟਮ 'ਚ ਨੇ, ਇੱਥੋਂ ਦੀਆਂ ਸਿਆਸਤਾਂ 'ਚ ਪਈਆਂ ਨੇ। ਜਦੋਂ ਤੱਕ ਉੱਥੋਂ ਭ੍ਰਿਸ਼ਟਾਚਾਰ ਖਤਮ ਨਹੀਂ ਹੁੰਦਾ, ਥੱਲੇ ਖਤਮ ਨਹੀਂ ਹੋ ਸਕਦਾ। ਜਿਵੇਂ ਜੇਕਰ ਪਾਣੀ ਟੈਂਕੀ 'ਚ ਗੰਦਾ ਹੈ ਤਾਂ ਥੱਲੇ ਪੰਜਾਹ ਟੂਟੀਆਂ ਲੱਗੀਆਂ ਜਾਂ ਸੌ ਲੱਗੀਆਂ, ਤਾਂ ਥੱਲੇ ਤੱਕ ਪਾਣੀ ਟੈਂਕੀ ਵਾਲਾ ਹੀ ਆਉਣਾ, ਗੰਦਾ ਹੀ ਆਉਣਾ। ਟੂਟੀਆਂ ਨੂੰ ਪੂੰਝਣ ਨਾਲ, ਟੂਟੀਆਂ ਨੂੰ ਝਾੜਨ ਨਾਲ, ਧੋਣ ਨਾਲ, ਸਾਫ਼ ਕਰਨ ਨਾਲ ਪਾਣੀ ਸਾਫ਼ ਨਹੀਂ ਹੋ ਸਕਦਾ। ਇਸੇ ਤਰ੍ਹਾਂ ਜਦੋਂ ਉੱਪਰ ਜਿਹੜੀ ਜਿਹੜੀ ਸਿਆਸਤਾਂ ਸਿਸਟਮ ਨੂੰ ਚਲਾਉਂਦੀਆਂ ਨੇ, ਜਦੋਂ ਉਹ ਸਿਆਸਤਾਂ ਗਲਤ ਨੇ ਤਾਂ ਫਿਰ ਥੱਲੇ ਭ੍ਰਿਸ਼ਟਾਚਾਰ ਸਮਾਪਤ ਕਿਵੇਂ ਹੋ ਸਕਦਾ ਹੈ? ਦੇਖੋ, ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਤੇ ਬੇਈਮਾਨੀ ਤੇ ਇਹ ਗਲਤ ਤਰੀਕੇ ਉਦੋਂ ਸ਼ੁਰੂ ਹੋ ਜਾਂਦੇ ਨੇ ਜਦੋਂ ਸੈਂਟਰ ਸਰਕਾਰ ਤੇ ਸੂਬਾ ਸਰਕਾਰਾਂ ਬਣਦੀਆਂ ਨੇ, ਜਦੋਂ ਵੋਟਾਂ ਪੈਂਦੀਆਂ ਨੇ। ਉਦੋਂ ਤੁਸੀਂ ਦੇਖੋ ਵੋਟਾਂ ਪੈਣ ਦੇ ਟਾਈਮ ਕੀ ਕੁਛ ਚੱਲਦਾ, ਜਿਹੜਾ ਜਿਸ ਤਰੀਕੇ ਨਾਲ ਵੋਟਾਂ ਪੈ ਕੇ ਸਰਕਾਰਾਂ ਬਣਦੀਆਂ ਨੇ, ਜਿਵੇਂ ਸਿਆਸੀ ਪਾਰਟੀਆਂ ਸਰਕਾਰਾਂ ਬਣਾਉਂਦੀਆਂ ਨੇ ਜਿਹੜੇ ਤਰੀਕਿਆਂ ਨਾਲ, ਫਿਰ ਉਸੇ ਤਰੀਕਿਆਂ ਨਾਲ ਹੀ ਉਹਨਾਂ ਦੀਆਂ ਸਰਕਾਰਾਂ ਚੱਲਦੀਆਂ, ਉਸੇ ਤਰੀਕਿਆਂ ਨਾਲ ਹੀ ਥੱਲੇ ਅਫਸਰਸ਼ਾਹੀ ਕੰਮ ਕਰਦੀ ਹੈ। ਹੁਣ ਚਾਹੇ ਉਹ ਡੀਆਈਜੀ ਭੁੱਲਰ ਸੀ ਤੇ ਚਾਹੇ ਇਹ ਲੈਫਟੀਨੈਂਟ ਕਰਨਲ ਜਿਹੜਾ ਦੀਪਕ ਸ਼ਰਮਾ ਤੇ ਉਹਦੀ ਪਤਨੀ ਕਾਜਲ ਬਾਲੀ, ਇਹ ਸਾਰੇ ਜਿਹੜੇ ਨੇ ਇਹ ਸਿਸਟਮ ਦਾ ਹੀ ਹਿੱਸਾ ਨੇ, ਉਹਦਾ ਇੱਕ ਅੰਗ ਨੇ, ਸਿਸਟਮ ਦੇ ਮੁਤਾਬਕ ਹੀ ਕੰਮ ਕਰਦੇ ਨੇ। ਹੁਣ ਉਹਨਾਂ ਨੂੰ ਪਤਾ ਹੈ ਕਿ ਉੱਪਰ ਸਾਰਾ ਕੁਝ ਕੀ ਚੱਲਦਾ। ਦੇਖੋ, ਜਿਹੜਾ ਵੀ ਬੰਦਾ ਇਸ ਗੱਲ ਤੇ ਪਰਦਾ ਚਾਕੀ ਕਰੇਗਾ, ਉਹ ਇਹਦਾ ਮਤਲਬ ਹੈ ਕਿ ਜੜ ਤੱਕ ਜਾ ਕੇ ਰਿਸ਼ਵਤਖੋਰੀ ਦਾ ਹੱਲ ਨਹੀਂ ਚਾਹੁੰਦਾ। ਹੁਣ ਆਹ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ, ਇਹਦੇ ਵਿੱਚ ਇਹ ਬਹੁਤ ਛੋਟੇ ਪੱਧਰ ਦੀਆਂ ਸਥਾਨਕ ਦੀਆਂ ਚੋਣਾਂ ਸੀ। ਪਿੱਛੇ ਪੰਚਾਇਤੀ ਚੋਣਾਂ ਹੋਈਆਂ ਪੰਜਾਬ 'ਚ, ਬੜੀਆਂ ਛੋਟੇ ਪੱਧਰ ਦੀਆਂ ਚੋਣਾਂ ਸੀ, ਫਿਰ ਵੀ ਕਿੰਨੀਆਂ ਗੜਬੜਾਂ ਦੀਆਂ, ਧਾਂਦਲਿਆਂ ਦੀਆਂ, ਧੱਕਿਆਂ ਦੀਆਂ ਤੇ ਗਲਤ ਚੀਜ਼ਾਂ ਦੀਆਂ ਖਬਰਾਂ ਆਈਆਂ। ਹਾਈ ਕੋਰਟ ਤੱਕ ਮਾਮਲੇ ਪਹੁੰਚੇ, ਚੋਣ ਕਮਿਸ਼ਨ ਤੱਕ ਗਏ, ਪਰ ਬਾਅਦ ਦੇ ਵਿੱਚ ਅਜੇ ਤੱਕ ਕੋਈ ਖਾਸ ਨਿਬੇੜੇ ਉਹਨਾਂ ਦੇ ਹੋ ਨਾ ਸਕੇ। ਇਸੇ ਤਰ੍ਹਾਂ ਜਦੋਂ ਸਰਕਾਰਾਂ ਬਣਦੀਆਂ ਨੇ, ਫਰਜ਼ ਕਰੋ ਸੂਬਾ ਸਰਕਾਰ ਜਾਂ ਸੈਂਟਰ ਸਰਕਾਰ ਬਣਦੀ ਹੈ, ਤਾਂ ਅਫਸਰ ਵੀ ਉਹ ਸਾਰਾ ਕੁਝ ਦੇਖਦੇ ਨੇ, ਅਫਸਰਾਂ ਦੇ ਹੱਥਾਂ 'ਚੋਂ ਗੁਜ਼ਰਦਾ। ਜਦੋਂ ਉਹਨਾਂ ਨੂੰ ਪਤਾ ਕਿ ਸਰਕਾਰਾਂ ਬਣਾਉਣ ਵਾਲੀਆਂ ਪਾਰਟੀਆਂ ਜਿਹੜੀਆਂ ਨੇ ਉਹ ਹਰ ਤਰ੍ਹਾਂ ਦਾ ਝੂਠ, ਫਰੇਬ, ਝੂਠੇ ਲਾਰੇ, ਝੂਠੇ ਦਾਅਵੇ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਲਾਉਂਦੇ ਨੇ, ਤੇ ਫਿਰ ਵੋਟਾਂ ਦੇ ਟਾਈਮ ਦੇ ਉੱਪਰ ਗਰੀਬ ਤਬਕੇ ਦੀ ਵੋਟ ਲੈਣ ਦੇ ਲਈ ਜਿੰਨਾ ਪੈਸੇ ਦੀ ਵਰਤੋਂ ਕੀਤੀ ਜਾਂਦੀ ਹੈ, ਜਿੰਨਾ ਸ਼ਰਾਬਾਂ ਦੀਆਂ ਪੇਟੀਆਂ, ਹੋਰ ਗਲਤ ਤਰੀਕੇ ਵਰਤਾ ਕੇ, ਵਰਤ ਕੇ ਤੇ ਚੋਣ ਲੜੀ ਜਾਂਦੀ ਤੇ ਜਿੱਤੀ ਜਾਂਦੀ ਹੈ, ਤਾਂ ਫਿਰ ਅਫਸਰਸ਼ਾਹੀ ਨੂੰ ਵੀ ਇਹ ਪਤਾ ਜਦੋਂ ਸਾਰਾ ਕੁਝ, ਤਾਂ ਫਿਰ ਉਹ ਇਹ ਇਹ ਸਾਰਾ ਕੁਝ ਦੇਖਦੀ ਹੋਈ ਬਾਅਦ ਦੇ ਵਿੱਚ ਉਹ ਵੀ ਪਿੱਛੇ ਨਹੀਂ ਹਟਦੀ। ਹੁਣ ਬਿਊਰੋਕ੍ਰੇਸੀ ਜਿਹੜੀ ਆ ਉਹ ਪਾਰਟ ਆਫ ਸਿਸਟਮ ਹੈ, ਅਫਸਰਸ਼ਾਹੀ ਪਾਰਟ ਆਫ ਸਿਸਟਮ ਹੈ, ਉਹਨੂੰ ਸਿਸਟਮ ਤੋਂ ਲਹਿਦਾ ਵੱਖਰੇ ਤੌਰ ਤੇ ਜੁਦਾ ਕਰਕੇ ਵੇਖਣਾ ਗਲਤ ਹੋਏਗਾ। ਹੁਣ ਬਹੁਤ ਸਾਰੇ ਐਮਐਲਏ, ਐਮਪੀ, ਮੰਤਰੀ ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀਆਂ ਕਰਦੇ ਫੜੇ ਜਾਂਦੇ ਨੇ। ਜਦੋਂ ਇਹ ਗੱਲਾਂ ਅਫਸਰਸ਼ਾਹੀ ਨੂੰ ਪਤਾ ਨੇ ਤਾਂ ਉਹਨਾਂ ਨੂੰ ਐ ਲੱਗਦਾ ਜਦੋਂ ਸਾਡੇ ਉੱਪਰ ਬਣਨ ਵਾਲੀਆਂ ਤੇ ਚੱਲਣ ਵਾਲੀਆਂ ਸਰਕਾਰਾਂ ਗਲਤ ਤਰੀਕਿਆਂ ਨਾਲ ਹੋਂਦ 'ਚ ਆਈਆਂ ਨੇ ਤਾਂ ਫਿਰ ਸਾਨੂੰ ਕਾਹਦਾ ਡਰ ਹੈ, ਫਿਰ ਸਾਨੂੰ ਕੀ ਪਰਵਾਹ ਹੈ। ਤਾਂ ਇਸੇ ਤਰ੍ਹਾਂ ਜਿਹੜੇ ਉਹ ਅਫਸਰਸ਼ਾਹੀ ਵੀ ਫਿਰ ਮਨਮਾਨੀਆਂ ਕਰਦੀ ਆ, ਫਿਰ ਉਹ ਵੀ ਚੰਮਦੀਆਂ ਚਲਾਉਂਦੀ ਆ। ਦੇਖੋ, ਉੱਪਰੋਂ ਖਤਮ ਹੋਣਾ ਹੈ ਜਦੋਂ ਰਿਸ਼ਵਤਖੋਰੀ ਰੁਕਣੀ ਹੈ, ਥੱਲਿਓਂ ਨਹੀਂ। ਹੁਣ ਆਪਾਂ ਇਹ ਜੋ ਲੈਫਟੀਨੈਂਟ ਕਰਨਲ ਨੇ ਕੀਤਾ ਉਹ ਗਲਤ ਕੀਤਾ, ਜੋ ਡੀਆਈਜੀ ਭੁੱਲਰ ਨੇ ਕੀਤਾ ਉਹ ਗਲਤ ਕੀਤਾ, ਪਰ ਇਹ ਗਲਤੀ ਦੀਆਂ ਜੜ੍ਹਾਂ ਕਿੱਥੇ ਨੇ? ਦੇਖੋ, ਫਰਜ਼ ਕਰੋ ਇੱਕ ਅਫਸਰ ਹੈ, ਕੋਈ ਅਫਸਰ ਹੈ ਤੇ ਕੋਈ ਡੀਸੀ ਹੈ, ਤੇ ਸਾਰੇ ਦਫ਼ਤਰ ਨੂੰ ਪਤਾ ਵੀ ਡੀਸੀ ਸਾਹਿਬ ਬਹੁਤ ਇਮਾਨਦਾਰ, ਸੱਚਾ ਸੁੱਚਾ ਹੈ, ਉਹ ਕਿਸੇ ਤੋਂ ਚਵਾਨੀ ਨਹੀਂ ਲੈਂਦਾ ਤੇ ਰਿਸ਼ਵਤਖੋਰੀ ਦੇ ਬੜਾ ਖਿਲਾਫ ਹੈ। ਤਾਂ ਮੈਂ ਦਾਅਵੇ ਨਾਲ ਕਹਿਣਾ, ਡੀਸੀ ਆਫਿਸ ਦੇ ਵਿੱਚ ਕੋਈ ਕਰਮਚਾਰੀ, ਕੋਈ ਕਲਰਕ ਰਿਸ਼ਵਤ ਨਹੀਂ ਲਏਗਾ, ਉਹ ਡਰੇਗਾ ਜਦੋਂ ਸਾਰਿਆਂ ਨੂੰ ਪਤਾ ਹੈ ਵੀ ਉਹ ਉਹ ਖਿਲਾਫ ਹੈ, ਹੈੱਡ ਖਿਲਾਫ ਹੈ। ਇਹ ਇੱਕ ਆਫਿਸ ਦੀ ਗੱਲ ਕਰ ਰਿਹਾ ਮੈਂ, ਪੂਰੇ ਸਿਸਟਮ ਦਾ ਅਸਰ ਤਾਂ ਪੈਂਦਾ ਹੈ। ਪਰ ਜੇਕਰ ਹੇਠਲੇ ਮੁਲਾਜ਼ਮਾਂ ਨੂੰ ਪਤਾ ਹੋਵੇ ਵੀ ਡੀਸੀ ਸਾਹਿਬ ਤਾਂ ਘਰੇ ਗੁੱਟੀਆਂ ਲੈਂਦੇ ਨੇ ਗਿਣ ਗਿਣ ਕੇ, ਚੋਰੀ ਛੁਪੇ ਕੰਮ ਚੱਲਦਾ ਸਾਰਾ, ਤੇ ਫਿਰ ਜਿਹੜਾ ਗੇਟ ਦੇ ਅੱਗੇ ਬੈਠਾ ਨਾ ਡੀਸੀ ਸਾਹਿਬ ਦੇ, ਕਿਸੇ ਵੀ ਜਿਹੜਾ ਕੋਈ ਇਹੋ ਜਿਹਾ ਡੀਸੀ ਹੋਏਗਾ, ਫਿਰ ਉਹਦੇ ਗੇਟ ਦੇ ਅੱਗੇ ਬੈਠਾ ਵੀ ਗਰੀਬ ਬੰਦਾ ਇਹ ਕੋਸ਼ਿਸ਼ ਕਰੇਗਾ ਵੀ ਯਾਰ ਜੇ ਇੰਨੇ ਵੱਡੇ ਅਹੁਦੇ ਤੇ ਬਹਿ ਕੇ ਮੇਰੇ ਨਾਲੋਂ ਤਿੰਨ ਚਾਰ ਗੁਣਾ ਵੱਧ ਤਨਖਾਹ ਲੈ ਕੇ ਉਹ ਨਹੀਂ ਹਟਦਾ, ਤਾਂ ਫਿਰ ਡੀਸੀ ਨੂੰ ਮਿਲਣ ਆਏ, ਫਰਿਆਦ ਲੈ ਕੇ ਆਏ, ਐਪਲੀਕੇਸ਼ਨ ਲੈ ਕੇ ਆਏ, ਹਰ ਇੱਕ ਬੰਦੇ ਤੋਂ ਉਹ ਗੇਟ ਦੇ ਅੱਗੇ ਬੈਠਾ ਜਿਹੜਾ ਗੇਟਕੀਪਰ ਕਰਮਚਾਰੀ ਜਿਹੜਾ ਵੀ ਹੈ, ਉਹ ਵੀ ਫਿਰ ਸੌ ਦੋ ਸੌ ਸੌ ਦੋ ਸੌ ਸੌ ਦੋ ਸੌ ਲੈਣ ਦੀ ਕੋਸ਼ਿਸ਼ ਕਰੇਗਾ। ਅਸੀਂ ਅਸਲ ਦੇ ਵਿੱਚ ਹੇਠਲੇ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਰਹਿੰਦੇ ਹਾਂ, ਜਿਹੜਾ ਉੱਪਰ ਭ੍ਰਿਸ਼ਟਾਚਾਰ ਹੈ ਉਹਦੀ ਅਸੀਂ ਗੱਲ ਨਹੀਂ ਕਰਦੇ, ਉਹ ਬਚਿਆ ਰਹਿ ਜਾਂਦਾ ਹੈ, ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਇਹਦੀ ਜੜ ਕਿੱਥੇ ਹੈ। ਅਸਲੀ ਭ੍ਰਿਸ਼ਟਾਚਾਰ ਉਸ ਪੂੰਜੀਵਾਦੀ ਮੁਨਾਫਾਖੋਰ ਸਿਸਟਮ ਦੇ ਨਿਯਮਾਂ 'ਚ ਪਿਆ ਜਿਹਦੇ ਤੇ ਅਸੀਂ ਕਦੀ ਸੋਚਿਆ ਹੀ ਨਹੀਂ। ਭ੍ਰਿਸ਼ਟਾਚਾਰ ਦੀ ਅਸਲ ਜੜ ਇਸ ਮੁਨਾਫਾਖੋਰ ਪੂੰਜੀਵਾਦੀ ਸਿਸਟਮ 'ਚ ਪਈ ਹੈ ਤੇ ਜਿਹੜੇ ਨਿਯਮ ਇਸ ਸਿਸਟਮ ਨੇ ਬਣਾਏ ਨੇ ਉਹ ਹੈ ਹੀ ਭ੍ਰਿਸ਼ਟਾਚਾਰ ਵਾਲੇ। ਦੇਖੋ, ਅਸਲੀ ਭ੍ਰਿਸ਼ਟਾਚਾਰ ਕਿਹੜਾ ਜਿਹਦੇ ਬਾਰੇ ਸਾਨੂੰ ਧਿਆਨ ਨਹੀਂ, ਚਿੱਤ ਚੇਤਾ ਨਹੀਂ, ਅਸੀਂ ਉਹਦੇ ਬਾਰੇ ਕਦੇ ਸੋਚਦੇ ਹੀ ਨਹੀਂ। ਅਸਲੀ ਭ੍ਰਿਸ਼ਟਾਚਾਰ ਇਹ ਆ ਜਿਹੜਾ ਕਾਰਪੋਰੇਟ ਜਗਤ ਦੇ ਰਾਜ ਦੇ ਵਿੱਚ ਉਹਨਾਂ ਦੀਆਂ ਮੁਨਾਫਾਖੋਰੀ ਨੀਤੀਆਂ ਦਾ।
ਕੀ ਇਹ ਛੋਟਾ ਭ੍ਰਿਸ਼ਟਾਚਾਰ ਹੈ? ਇੱਕ ਰੁਪਈਏ 'ਚ ਜਿਹੜੀ ਚੀਜ਼ ਉਹ ਕਾਰਪੋਰੇਟ ਘਰਾਣੇ ਤਿਆਰ ਕਰਦੇ ਨੇ, ਉਸ ਚੀਜ਼ ਦੇ ਉੱਪਰ ਉਹਨਾਂ ਦੀ ਮਨਮਰਜ਼ੀ ਛੱਡੀ ਹੋਈ ਆ। ਉਹ ਰੇਟ ਚਾਹੇ ਲਿਖ ਦੇਣ ਡੇਢ ਸੌ ਰੁਪਈਆ, ਚਾਹੇ ਦੋ ਸੌ ਰੁਪਈਆ, ਚਾਹੇ ਢਾਈ ਸੌ ਰੁਪਈਆ, ਉਹ ਉਹਨਾਂ ਦੀ ਮਰਜ਼ੀ ਹੈ। ਹੁਣ ਆਹ ਦਵਾਈਆਂ ਗੋਲੀਆਂ ਨੇ, ਕਿੰਨੀ ਵਾਰ ਇਹ ਤੱਥ ਆਉਂਦੇ ਨੇ, ਮੈਡੀਕਲ ਸਟੋਰਾਂ ਵਾਲਿਆਂ ਤੋਂ ਜਾ ਕੇ ਪੜਤਾਲ ਕਰ ਲਓ। ਜਿਹੜੀ ਦਵਾਈ ਦੋ ਰੁਪਏ ਦੇ ਵਿੱਚ ਪੱਤਾ ਬਣ ਕੇ ਤਿਆਰ ਹੋ ਜਾਂਦਾ, ਆ ਜਾਂਦਾ ਹੈ, ਉਹਦੇ ਉੱਪਰ ਰੇਟ ਅੱਸੀ ਰੁਪਈਏ, ਬਾਨਵੇਂ ਰੁਪਈਏ, ਇੱਕ ਸੌ ਸਤਾਈ ਰੁਪਈਏ ਲਿਖਿਆ ਪਿਆ ਹੁੰਦਾ। ਤੇ ਉਹ ਫਿਰ ਆਸਾਨ ਕਰਨ ਲਈ ਉਹ ਜਿਹੜੇ ਕਈ ਕਈ ਮੈਡੀਕਲ ਸਟੋਰਾਂ ਵਾਲੇ ਨੇ, ਉਹ ਕਹਿੰਦੇ ਜੀ ਦਸ ਪਰਸੈਂਟ ਲੈਸ, ਤੇ ਦੋ ਰੁਪਈਏ 'ਚ ਤਿਆਰ ਕੀਤੀ ਚੀਜ਼ ਨੂੰ ਉਹ ਕੰਪਨੀ ਸੱਤਰ, ਅੱਸੀ, ਸੌ, ਡੇਢ ਸੌ 'ਚ ਵੇਚ ਜਾਂਦੀ ਆ। ਇਸੇ ਤਰ੍ਹਾਂ ਬਾਕੀ ਸਾਰੀਆਂ ਚੀਜ਼ਾਂ ਨੇ। ਜਿਹੜਾ ਇਹ ਕਾਰਪੋਰੇਟ ਹੱਥਾਂ 'ਚ ਚੱਲ ਰਿਹਾ ਮੁਨਾਫਾਖੋਰ ਸਿਸਟਮ ਹੈ, ਇਹ ਹੀ ਭ੍ਰਿਸ਼ਟਾਚਾਰ ਹੈ। ਉਦੋਂ ਥੱਲੇ ਆ ਭ੍ਰਿਸ਼ਟਾਚਾਰ ਹੈ। ਵੇਖੋ, ਉਹ ਜਿਹੜਾ ਆ ਰਿਸ਼ਵਤਖੋਰੀ ਰਾਹੀਂ ਭ੍ਰਿਸ਼ਟਾਚਾਰ ਚੱਲਦਾ, ਇਹਦੇ ਰਾਹੀਂ ਕੋਈ ਬੰਦਾ ਕਰੋੜ, ਦੋ ਕਰੋੜ, ਤਿੰਨ ਕਰੋੜ, ਪੰਜ ਕਰੋੜ, ਦਸ ਕਰੋੜ, ਵੀਹ ਕਰੋੜ ਕਮਾ ਲੂ। ਪਰ ਜਿਹੜਾ ਜਿਹੜਾ ਮੁਨਾਫਾਖੋਰੀ ਦੇ ਰੂਲ ਦਾ, ਨਿਯਮ ਦਾ ਭ੍ਰਿਸ਼ਟਾਚਾਰ, ਜਿਹੜੇ ਨਿਯਮ ਦੇ ਖਿਲਾਫ ਕੋਈ ਸੋਚਣ ਨੂੰ ਤਿਆਰ ਹੀ ਨਹੀਂ, ਉਹ ਕਿੰਨਾ ਵੱਡਾ ਭ੍ਰਿਸ਼ਟਾਚਾਰ ਹੈ। ਉਹਦੇ ਉਹਦੇ ਨਾਲ ਤਾਂ ਇੱਕ ਇੱਕ ਦਿਨ 'ਚ ਇੱਕ ਕਾਰਪੋਰੇਟ ਘਰਾਣਾ ਸੈਂਕੜੇ ਹਜ਼ਾਰਾਂ ਕਰੋੜ ਰੁਪਈਆ ਲੋਕਾਂ ਤੋਂ ਲੁੱਟ ਰਿਹਾ। ਕੋਈ ਵੀ ਰੈਗੂਲੇਟਰੀ ਅਥਾਰਟੀ ਇਹਦੇ ਉੱਪਰ ਕਿਉਂ ਨਹੀਂ ਬਣਾਈ ਗਈ? ਹੋਣਾ ਤਾਂ ਇਹ ਚਾਹੀਦਾ ਨਾ ਕਿ ਕੰਪਨੀਆਂ ਜਿਹੜੀਆਂ ਚੀਜ਼ਾਂ ਤਿਆਰ ਕਰਦੀਆਂ ਨੇ, ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆਪਣੀਆਂ ਫੈਕਟਰੀਆਂ ਤਿਆਰ ਕਰਦੇ ਨੇ, ਆਪਣੀਆਂ ਚੀਜ਼ਾਂ ਦਾ ਰੇਟ ਉਹ ਆਪ ਨਾ ਤੈਅ ਕਰਨ। ਉਹ ਰੇਟ ਸਰਕਾਰਾਂ ਦੀ ਇੱਕ ਪ੍ਰਾਈਸ ਰੈਗੂਲੇਟਰੀ ਅਥਾਰਟੀ ਹੋਵੇ, ਸਰਕਾਰਾਂ ਦੀ ਇੱਕ ਪ੍ਰਾਈਸ ਲਿਮਟਿਡ ਕਮਿਸ਼ਨ ਹੋਵੇ, ਜਿਹੜੀ ਉਹਦਾ ਰੇਟ ਤੈਅ ਕਰੇ ਔਰ ਇਸ ਹਿਸਾਬ ਨਾਲ ਕਰੇ ਵੀਹ ਜਾਂ ਪੱਚੀ ਪਰਸੈਂਟ ਉੱਤੇ ਮਾਰਜਨ ਮੁਨਾਫਾ ਰੱਖ ਲਓ, ਵੀ ਜਿਹੜੀ ਚੀਜ਼ ਇੱਕ ਰੁਪਏ 'ਚ ਤਿਆਰ ਹੋਈ ਆ, ਪੈਕਿੰਗ ਕਰਕੇ ਇੱਕ ਰੁਪਏ ਤੱਕ ਉਹ ਡਿਲੀਵਰ ਹੋ ਕੇ ਅੱਗੇ ਵਿਕਣ ਪਹੁੰਚਣੀ ਹੈ, ਉਹ ਚੀਜ਼ ਦੇ ਉੱਪਰ ਇੱਕ ਰੁਪਈਆ ਤੇ ਪੱਚੀ ਪੈਸੇ ਤੋਂ ਵੱਧ ਰੇਟ ਨਹੀਂ ਹੋਣਾ ਚਾਹੀਦਾ। ਚੱਲ ਜੇ ਕਿਸੇ ਨੇ ਦੁੱਗਣਾ ਰੱਖਣਾ ਹੈ, ਉਹ ਇੱਕ ਰੁਪਈਏ 'ਚ ਤਿਆਰ ਹੋਈ ਚੀਜ਼ ਦਾ ਰੇਟ ਦੋ ਰੁਪਈਏ ਰੱਖ ਲਵੇ। ਜੇ ਤਿੰਨ ਗੁਣਾ ਰੱਖਣਾ ਤਾਂ ਰੇਟ ਇੱਕ ਰੁਪਈਏ 'ਚ ਤਿਆਰ ਹੋਈ ਚੀਜ਼ ਦਾ ਰੇਟ ਤਿੰਨ ਰੁਪਈਏ ਰੱਖ ਲਵੇ।
ਇਹਨਾਂ ਕੰਪਨੀਆਂ ਦੇ ਇਸ ਭ੍ਰਿਸ਼ਟਾਚਾਰ ਬਾਰੇ ਸਾਰੇ ਚੁੱਪ ਕਿਉਂ ਨੇ? ਕੋਈ ਬੋਲਦਾ ਕਿਉਂ ਨਹੀਂ? ਦੇਖੋ, ਜਿਹੜਾ ਪੂੰਜੀਵਾਦੀ ਸਿਸਟਮ ਹੈ ਨਾ, ਉਹਨੇ ਪੂਰੀ ਖੁੱਲ੍ਹ ਦੇ ਰੱਖੀ ਹੈ ਇਹਨਾਂ ਮੁਨਾਫਾਖੋਰ ਲੁਟੇਰੇ ਨਿਯਮਾਂ ਨੂੰ। ਜਿੰਨੀ ਮਰਜ਼ੀ ਲੁੱਟ ਕਰੋ ਤੇ ਜਿਵੇਂ ਮਰਜ਼ੀ ਕਰੋ, ਇਹ ਇਹ ਨਿਯਮਾਂ ਨੂੰ ਪੂੰਜੀਵਾਦ ਚ ਖੁੱਲ੍ਹ ਆ। ਭ੍ਰਿਸ਼ਟਾਚਾਰ ਇੱਥੋਂ ਸ਼ੁਰੂ ਹੁੰਦਾ। ਹੁਣ ਤੁਸੀਂ ਦੇਖੋ, ਭਾਰਤ ਦੇਸ਼ ਦੀ ਜਿੰਨੀ ਧਨ ਦੌਲਤ, ਸੰਪਤੀ ਤੇ ਜਾਇਦਾਦ ਹੈ, ਉਹਦੇ ਵਿੱਚੋਂ ਸਤਾਸੀ ਅਠਾਸੀ ਫੀਸਦੀ ਧਨ ਦੌਲਤ ਦੇ ਉੱਪਰ ਕੁਝ ਕੁ ਪੂੰਜੀਪਤੀਆਂ ਦਾ, ਕੁਝ ਕੁ ਘਰਾਣਿਆਂ ਦਾ ਕਬਜ਼ਾ ਹੋ ਗਿਆ। ਕੀ ਇਹ ਘੱਟ ਭ੍ਰਿਸ਼ਟਾਚਾਰ ਹੈ? ਕੀ ਇਹ ਥੋੜਾ ਭ੍ਰਿਸ਼ਟਾਚਾਰ ਹੈ? ਇਸ ਤੋਂ ਵੱਡਾ ਭ੍ਰਿਸ਼ਟਾਚਾਰ ਹੋਰ ਕੀ ਹੋ ਸਕਦਾ ਹੈ? ਪਰ ਇਹਦੇ ਬਾਰੇ ਕੋਈ ਚਰਚਾ ਨਹੀਂ, ਕੋਈ ਰੌਲਾ ਨਹੀਂ, ਕਿਉਂਕਿ ਪੂੰਜੀਵਾਦੀ ਸਿਸਟਮ ਇਹ ਕਹਿੰਦਾ ਵੀ ਇਹ ਠੀਕ ਆ।
ਉਹ ਕਹਿੰਦੇ ਆ ਖੁੱਲਾ ਮੁਕਾਬਲਾ ਜੀ ਪੈਸਾ ਇਕੱਠਾ ਕਰਨ ਦਾ, ਜਿਹੜੇ ਮਰਜ਼ੀ ਤਰੀਕਿਆਂ ਨਾਲ ਤੁਸੀਂ ਕਮਾਓ। ਹੁਣ ਤੁਸੀਂ ਦੇਖੋ, ਇੱਕ ਸੌਸ ਦੀ ਬੋਤਲ ਆਪਾਂ ਬਾਜ਼ਾਰ ਚੋਂ ਲੈਨੇ ਆ, ਮੰਨ ਲਓ ਕਿਸੇ ਕੰਪਨੀ ਦੀ ਲੈ ਲਓ, ਉਹ ਅੱਸੀ ਨੱਬੇ ਰੁਪਏ ਦੀ ਮਿਲਦੀ ਹੈ। ਉਹ ਤਿਆਰ ਕਿੰਨੇ ਚ ਹੁੰਦੀ ਹੈ? ਮੰਨ ਲਓ ਅੱਧਾ ਕਿਲੋ ਟਮਾਟਰ ਲਏ, ਜਦੋਂ ਇਕੱਠੇ ਟਮਾਟਰ ਕਿਸਾਨਾਂ ਤੋਂ ਲੈ ਜਾਂਦੇ ਆ ਨਾ, ਸੈਂਕੜੇ ਕੁਆਂਟਲਾਂ ਦੇ ਹਿਸਾਬ ਨਾਲ ਉਹ ਕੰਪਨੀਆਂ ਲੈਂਦੀਆਂ ਨੇ, ਉਦੋਂ ਤਿੰਨ ਚਾਰ ਪੰਜ ਰੁਪਏ ਕਿਲੋ ਤੱਕ। ਹੁਣ ਉਹ ਜਿਹੜੀ ਮੰਨ ਲਓ ਟਮਾਟਰ ਲੈ ਲਏ ਤਿੰਨ ਰੁਪਏ ਕਿਲੋ, ਅੱਧਾ ਕਿਲੋ ਟਮਾਟਰ ਪਾਏ, ਵਿੱਚ ਪਾਣੀ ਪਾਇਆ, ਵਿੱਚ ਸੌ ਗ੍ਰਾਮ ਖੰਡ ਪਾਈ ਤੇ ਪੰਜਾਹ ਗ੍ਰਾਮ ਇਮਲੀ ਪਾਈ ਤੇ ਉਹਨੂੰ ਗ੍ਰਾਈਂਡਰ 'ਚ ਗ੍ਰਾਈਂਡ ਕਰਕੇ ਤੇ ਬੋਤਲ 'ਚ ਭਰਤਾ ਤੇ ਪੰਜ ਰੁਪਏ 'ਚ ਤਿਆਰ ਹੋਈ ਸੌਸ ਦੇ ਉੱਪਰ ਰੇਟ ਲਿਖਤਾ ਬਾਨਵੇਂ ਰੁਪਏ, ਇੱਕ ਸੌ ਸੱਤ ਰੁਪਏ, ਜਿਹੜੀ ਉਹ ਅੱਠ ਨੌ ਸੌ ਗ੍ਰਾਮ ਦੀ ਉਹ ਸੌਸ ਦੀ ਬੋਤਲ ਆਉਂਦੀ ਹੈ ਚਟਨੀ ਦੀ। ਹੁਣ ਤੁਸੀਂ ਦੱਸੋ ਕੀ ਇਹ ਲੁੱਟ ਨਹੀਂ ਗੀ? ਪਰ ਇਸ ਭ੍ਰਿਸ਼ਟਾਚਾਰ ਦੇ ਖਿਲਾਫ ਕੋਈ ਇਸ ਕਰਕੇ ਨਹੀਂ ਬੋਲਦਾ ਕਿਉਂਕਿ ਇਸ ਭ੍ਰਿਸ਼ਟਾਚਾਰ ਇਹ ਭ੍ਰਿਸ਼ਟਾਚਾਰ ਕਰਨ ਦੇ ਲਈ ਸਿਸਟਮ ਖੁੱਲ੍ਹ ਦਿੰਦਾ, ਆਜ਼ਾਦੀ ਦਿੰਦਾ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।